ਇੱਕ ਵੀਡੀਓ ਵੀ ਰਿਕਾਰਡ ਕੀਤੀ ਸੀ ਜਦੋਂ ਮੈਂ ਐਮਸਟਰਡਮ ਰਸਤੇ 'ਚ ਪਹੁੰਚਿਆ। ਉਦੋਂ ਮੈਂ ਸ਼ੀਸ਼ੇ ਦੇਖ ਕੇ, ਆਪਣੇ ਕੈਮਰੇ ਵੱਲ ਦੇਖ ਕੇ ਆਪਣੇ ਆਪ ਨੂੰ ਕਿਹਾ ਏਦਾਂ ਕਿ ਠੀਕ ਆ, ਵਾਪਸ ਤਾਂ ਚੱਲਿਆ ਹੁਣ, ਹਨਾ, ਤੇ ਦੇਖ ਲਾ ਮੁੜੀ ਨਾ, ਵਾਪਸ ਨਾ ਮੁੜੀ Canada, ਜੋ ਵੀ ਹੋ ਜਾਏ ਵਾਪਸ ਨਹੀਂ ਮੁੜਨਾ ਬਸ।
ਤੇ ਇੱਕ ਚੀਜ਼ ਮੈਨੂੰ ਹੋਰ ਦੱਸੋ ਕਿ ਜਿੱਦਾਂ ਤੁਸੀਂ ਕਿਹਾ ਮੈਂ ਸਪਿਰਚੁਅਲ ਐਕਸਪੀਰੀਅੰਸ ਕਰਨ ਲਈ ਦੇਸ਼ ਸ਼ੁਰੂ ਕੀਤੀ, ਕਿਉਂਕਿ ਉਹ ਦੇਸ਼ ਏਦਾਂ ਦਾ ਜਿੱਥੇ ਇਕੱਲਾਪਨ ਬਹੁਤ ਹੈ, ਤਾਂ ਉਦੋਂ ਜਦੋਂ ਤੁਹਾਨੂੰ ਕਿਹੜੇ ਕਿਹੜੇ ਹੋਰ ਰੀਜ਼ਨ ਸੀ ਤੁਸੀਂ ਇਹ ਚੀਜ਼ ਕਰਨੀ ਸ਼ੁਰੂ ਕੀਤੀ?
ਹਾਂਜੀ। ਹਾਂਜੀ ਹਾਂਜੀ
ਇੱਕ ਤਾਂ ਹੁੰਦਾ ਨਾ ਕਿ ਮੈਂ ਐਕਸਪੀਰੀਅੰਸ, ਪਰ ਇਹਦੀ ਅਵੇਅਰਨੈਸ ਕਦੋਂ ਹੁੰਦੀ ਹੈ ਨਾ, ਇਹ ਆਪਾਂ ਤਾਂ ਇੰਨੇ ਨਹੀਂ ਹੁੰਦੇ, ਤੁਸੀਂ ਕਹੋ ਕਿ ਮੈਨੂੰ ਤਾਂ ਅਵੇਅਰ ਹੁਣ ਸਮਝ ਆਈ ਹੈ।
ਰਾਈਟ, ਹਾਂ, ਯਾ, ਰਾਈਟ, ਯਾ, ਰਾਈਟ, ਰਾਈਟ, ਹਾਂਜੀ
ਤੇ ਉਹ ਹੋਰ ਹੋਰ ਕਿਹੜੇ ਰੀਜ਼ਨ ਹੈ ਕਿ ਉਦਾਂ ਦੇ ਹਾਲਾਤ ਉੱਥੇ ਬਣਦੇ ਆ ਕਿ ਬੰਦਾ ਨਸ਼ੇ 'ਚ ਜਾਂ Student ਨਸ਼ੇ ਵੱਲ ਅਟਰੈਕਟ ਹੁੰਦਾ, ਉਹ ਕਿਹੜੇ ਰੀਜ਼ਨ ਹੈਗੇ?
ਹਾਂਜੀ, ਰਾਈਟ, ਹਾਂਜੀ,
ਤੁਸੀਂ ਦੱਸ ਰਹੇ ਸੀ, ਤੁਸੀਂ ਇੱਕ ਟਾਈਮ ਸੋਚਿਆ ਸੀ ਕਿ ਮੈਂ ਆਪਣੀ ਜ਼ਿੰਦਗੀ ਖਤਮ ਕਰ ਲਾਂ,
ਰਾਈਟ, ਹਾਂਜੀ ਹਾਂਜੀ
ਤੇ ਉਹ ਕਿਵੇਂ ਆਇਆ ਤੁਹਾਡੇ ਮਨ 'ਚ ਥਾਟ? ਸ਼ਾਇਦ ਨਸ਼ਿਆਂ ਤੋਂ ਤੁਸੀਂ ਅੱਕ ਚੁੱਕੇ ਸੀ, ਆਪਣੀ ਜ਼ਿੰਦਗੀ ਤੋਂ ਅੱਕ ਚੁੱਕੇ ਸੀ ਉਸ ਪੁਆਇੰਟ।
ਹਾਂਜੀ, ਹਾਂਜੀ ਹਾਂਜੀ। ਮੰਨ ਲਓ ਤੁਹਾਡੀ ਜਿਹੜੀ ਬੇਸਲਾਈਨ ਕੌਨਸ਼ੀਅਸਨੈਸ ਹੈਗੀ ਆ, ਅਵੇਅਰਨੈਸ ਹੈਗੀ ਤੁਹਾਡੀ ਬੇਸਲਾਈਨ ਅਵੇਅਰਨੈਸ, ਉਹ ਤੁਹਾਡੀ ਹੈਗੀ ਆ 4-5, ਹਨਾ, 4-5 ਤੇ ਆ। ਤੇ ਤੁਸੀਂ ਮੰਨ ਲਓ ਕੋਈ ਖਾ ਲੈਂਦੇ ਆ, ਅਫੀਮ ਵਗੈਰਾ ਲੈ ਲੈਂਦੇ ਆ, ਹਨਾ, ਚਿੱਟਾ ਲੈ ਲੈਂਦੇ ਆ, ਤੁਹਾਡੀ ਜਿਹੜੀ ਬੇਸਲਾਈਨ ਕੌਨਸ਼ੀਅਸਨੈਸ ਥੱਲੇ ਆ ਜਾਂਦੀ ਆ 0 ਤੇ ਜਾਂ ਮਾਈਨਸ ਚੱਲ ਜਾਂਦੀ ਆ। ਪਰ ਜਦੋਂ ਤੁਸੀਂ LSD ਜਾਂ ਮਸ਼ਰੂਮ ਲੈਂਦੇ ਆ, ਹਨਾ, ਜਾਂ DMT ਲੈਂਦੇ ਆ, ਤੁਹਾਡੀ ਜਿਹੜੀ ਬੇਸਲਾਈਨ ਕੌਨਸ਼ੀਅਸਨੈਸ ਆ ਨਾ ਤੁਹਾਡੀ, ਉਹ 5 ਤੋਂ ਸਿੱਧਾ 1000 ਤੇ ਚੱਲ ਜਾਂਦੀ। ਤੇ ਜੇ ਤਾਂ ਤੁਸੀਂ ਰੈਬਿਟ ਹੋਲ 'ਚ ਜਾਣਾ ਚਾਹੁੰਦੇ ਹੋ, ਹਨਾ, ਤੇ ਫੇਰ Canada ਜਾਓ, ਹਨਾ, ਕਿ ਆਪਣਾ ਬਸ, ਹਨਾ, ਆਪਣੀ ਗਾਜਰ ਲਈ ਤੇ ਆਪਣਾ ਹੋਲ 'ਚ ਵਾਪਸ ਵੜ ਗਏ, ਗੁਫਾ 'ਚ, ਹਨੇਰਾ ਹੀ ਹਨੇਰਾ ਅੰਦਰ, ਪਤਾ ਹੀ ਨਹੀਂ ਕਿ ਮਤਲਬ, ਹਨਾ, ਇੰਨਾ ਅੰਧਕਾਰ ਆ ਕਿ ਪਤਾ ਹੀ ਨਹੀਂ ਅੰਦਰ, ਹਨਾ, ਤੇ ਫੇਰ ਤਾਂ ਜਾਣਾ ਚਾਹੀਦਾ। ਜੇ ਤੁਸੀਂ ਚਾਹੁੰਦੇ ਹੋ ਕਿ ਚਾਨਣ ਚਾਹੀਦਾ ਤੁਹਾਨੂੰ, ਰੋਸ਼ਨੀ ਚਾਹੀਦੀ ਆ।